ਹਾਂਜੀ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਮੌਸਮ ਦੇ ਵਿੱਚ ਕਾਫੀ ਮਤਲਬ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਹੇ ਹੈ। ਜਿਸ ਤਰ੍ਹਾਂ ਜਦੋਂ ਮਾਰਚ ਸਟਾਰਟ ਹੋਇਆ ਤਾਂ ਦੋ ਮਾਰਚ ਨੂੰ ਵੀ ਸਾਡੇ ਕੋਲ ਜਿਹੜੀ ਹੈ ਬਾਰਿਸ਼ ਕਾਫੀ ਜ਼ਿਆਦਾ ਮਾਤਰਾ ਵਿੱਚ ਰਿਕਾਰਡ ਹੋਈ ਹੈ। ਪੈਂਤੀ ਛੱਤੀ ਮਿਲੀਮੀਟਰ ਬਾਰਿਸ਼ ਜਿਹੜੀ ਸਾਡੇ ਕੋਲ ਇੱਕ ਦਿਨ ਦੇ ਵਿੱਚ ਉਦੋਂ ਰਿਕਾਰਡ ਹੋਈ ਹੈ। ਸੋ ਉਸ ਹਫਤੇ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਕਿ ਟੈਂਪਰੇਚਰਸ ਦੇ ਵਿੱਚ ਵੀ ਵੇਰੀਏਸ਼ਨ ਕਾਫੀ ਦੇਖੀ ਗਈ ਸੀ, ਕਿਉਂਕਿ ਰਾਤ ਦਾ ਤਾਪਮਾਨ ਜਿਹੜਾ ਉਹ ਛੇ ਡਿਗਰੀ ਨੋਰਮਲ ਤੋਂ ਜ਼ਿਆਦਾ ਰਿਕਾਰਡ ਹੋਇਆ ਸੀ। ਸੋ ਪਰ ਦਿਨ ਦਾ ਤਾਪਮਾਨ ਜਿਹੜਾ ਆਲਮੋਸਟ ਨੀਅਰ ਟੂ ਨੋਰਮਲ ਹੀ ਰਿਹਾ ਸੀਗਾ। ਜੇ ਹੁਣ ਆਪਾਂ ਦੂਸਰੇ ਹਫਤੇ ਦੀ ਗੱਲ ਕਰਦੇ ਹਾਂ ਤਾਂ ਹੁਣ ਵੀ ਸਾਡੇ ਕੋਲ ਜਿਹੜਾ ਅੱਜ ਦਾ ਰਾਤ ਦਾ ਤਾਪਮਾਨ ਹੈਗਾ ਲੁਧਿਆਣੇ ਦਾ, ਉਹ ਬਾਰਾਂ ਡਿਗਰੀ ਤੱਕ ਜਿਹੜਾ ਰਿਕਾਰਡ ਹੋਇਆ, ਜਿਹੜਾ ਕਿ ਨੋਰਮਲ ਨਾਲੋਂ ਦੋ ਤਿੰਨ ਡਿਗਰੀ ਜ਼ਿਆਦਾ ਹੈ। ਸੋ ਜਿਹੜਾ ਦਿਨ ਦਾ ਤਾਪਮਾਨ ਹੈਗਾ ਉਹ ਮਤਲਬ ਥੋੜ੍ਹਾ ਨੀਅਰ ਟੂ ਨੋਰਮਲ ਚੱਲ ਰਿਹਾ। ਸੋ ਇਹਨਾਂ ਕੰਡੀਸ਼ਨਸ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਇੱਕ ਫਿਰ ਪੱਛਮੀ ਚੱਕਰਵਾਤ ਜਿਹੜਾ ਨਾਰਥ ਰੀਜਨ ਨੂੰ ਮਤਲਬ ਟੱਚ ਕਰ ਰਿਹਾ, ਜਿਹੜਾ ਕਿ ਕੱਲ੍ਹ ਵੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬੱਦਲਵਾਈ ਰਹੀ ਹੈ ਆਪਣੇ ਦਸ ਤਰੀਕ ਨੂੰ। ਸੋ ਗਿਆਰਾਂ ਤਰੀਕ ਨੂੰ ਵੀ ਅੱਜ ਥੋੜ੍ਹਾ ਜਿਹਾ ਉਹ ਜਿਹੜਾ ਪਾਸ ਔਨ ਹੋ ਰਿਹਾ, ਉਹਦਾ ਇਫੈਕਟ ਰਹੇਗਾ, ਔਰ ਤੇਰ੍ਹਾਂ ਚੌਦਾਂ ਨੂੰ ਚਾਂਸਿਸ ਹੈਗੇ ਨੇ ਕਿ ਜਿਹੜੇ ਲਾਈਟ ਰੇਨਫਾਲ ਜਿਹੜੀ ਆ ਉਹ ਹੋ ਸਕਦੀ ਹੈ। Punjab ਦੇ ਆਲਮੋਸਟ ਸਾਰੇ ਹਿੱਸਿਆਂ ਦੇ ਵਿੱਚ ਹੀ ਬਾਰਿਸ਼ ਹੋਣ ਦੀ ਸੰਭਾਵਨਾ ਹੈ, ਬਟ ਜਿਹੜੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਇਹ ਮਤਲਬ ਲਾਈਟ ਰੇਨਫਾਲ ਹੋਏਗੀ, ਪਰ ਬੱਦਲਵਾਈ ਮਤਲਬ ਕਾਫੀ ਰਹੇਗੀ ਇਹਨਾਂ ਦਿਨਾਂ ਦੇ ਵਿੱਚ। ਸੋ ਜੇ ਇਹਦਾ ਜ਼ਿਆਦਾ ਜਿਹੜਾ ਇਫੈਕਟ ਹੈਗਾ ਉਹ ਨਾਰਥ ਰੀਜਨ 'ਤੇ ਜ਼ਿਆਦਾ ਹੋਣ ਦੀ ਸੰਭਾਵਨਾ ਹੈਗੀ ਹੈ, ਕਿ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ Punjab ਦੇ ਨਦਰਨ ਜਿਹੜੇ ਏਰੀਆਜ਼ ਨੇ, ਜਿਵੇਂ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ ਨਾ, ਇਹਨਾਂ ਏਰੀਆ ਦੇ ਵਿੱਚ ਇਹਦਾ ਇਫੈਕਟ ਜ਼ਿਆਦਾ ਰਹੇਗਾ। ਅਤੇ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਸਾਊਥ ਵੱਲ ਆਉਂਦੇ ਹਾਂ, ਇਹਦਾ ਇਫੈਕਟ ਘੱਟ ਹੋਏਗਾ, ਕਿਉਂਕਿ ਇਹ ਜਿਹੜਾ ਪਾਸ ਔਨ ਕਰ ਰਿਹਾ ਵੈਸਟਰਨ ਡਿਸਟਰਬੈਂਸ, ਇਹਦਾ ਇਫੈਕਟ ਹਾਲੇ ਤਾਂ ਸਾਡੇ ਕੋਲ ਦੋ ਤਿੰਨ ਦਿਨ ਤੱਕ ਰਹੇਗਾ।
ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਰਾਹਤ ਆ ਜਾਂ ਕਿਉਂਕਿ ਬਾਰਿਸ਼ ਦਾ ਜਿਹੜਾ ਪ੍ਰਕੋਪ ਆ ਦੇਖਣ ਨੂੰ ਮਿਲੇਗਾ?
ਆ ਦੇਖੋ, ਕਿਉਂਕਿ ਜਿਹੜੇ ਸਾਨੂੰ ਜੋ ਪ੍ਰੈਡਿਕਸ਼ਨ ਹੈਗੀ ਹੈ ਕਿ ਵਿੰਡ ਜਿਹੜੀ ਹੈ ਉਹ ਵੀ ਮਤਲਬ ਹਵਾ ਵੀ ਥੋੜ੍ਹੀ ਤੇਜ਼ ਹੋਏਗੀ ਅਤੇ ਬਾਰਿਸ਼ ਦੇ ਵੀ ਸੰਭਾਵਨਾ ਹੈਗੀ ਹੈ, ਪਰ ਬਹੁਤ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਸ ਤਰ੍ਹਾਂ ਸਾਨੂੰ I am D ਵੱਲੋਂ ਫੋਰਕਾਸਟ ਹੈਗੀ ਹੈ ਕਿ ਜਿਹੜਾ ਸਿਸਟਮ ਇੰਨਾ ਜ਼ਿਆਦਾ ਸਟਰੋਂਗ ਨਹੀਂ ਹੈ। ਸੋ ਬਹੁਤ ਜ਼ਿਆਦਾ ਰੇਨਫਾਲ ਦੀ ਸੰਭਾਵਨਾ ਤਾਂ ਨਹੀਂ ਹੈ, ਬਟ ਫਿਰ ਵੀ ਜਿਹੜੇ ਕਿਸਾਨ ਵੀਰਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਕਿ ਉਹ ਇਹਨਾਂ ਦਿਨਾਂ ਦੇ ਵਿੱਚ, ਜਿਵੇਂ ਤੇਰ੍ਹਾਂ ਚੌਦਾਂ ਦੀ ਆਪਾਂ ਗੱਲ ਕਰਦੇ ਹਾਂ, ਤਾਂ ਜਿਵੇਂ ਕਿਸੇ ਵੀ ਆਪਣੀ ਫਸਲ ਨੂੰ ਹਾਲੇ ਪਾਣੀ ਨਾ ਲਾਉਣ, ਕਿਉਂਕਿ ਉਸ ਤੋਂ ਬਾਅਦ ਜਦੋਂ ਮਤਲਬ ਟੈਂਪਰੇਚਰਸ ਨੋਰਮਲ ਹੋਣਗੇ ਉਦੋਂ ਹੀ ਮਤਲਬ ਪਾਣੀ ਲਗਾਇਆ ਜਾਏ, ਕਿਉਂਕਿ ਜੇ ਪਾਣੀ ਲੱਗਿਆ ਹੁੰਦਾ ਤਾਂ ਫਿਰ ਜਿਹੜਾ ਫਸਲ ਨੂੰ ਨੁਕਸਾਨ ਜ਼ਿਆਦਾ ਹੁੰਦਾ। ਅਤੇ ਬਾਕੀ ਜਿਹੜੀ ਹੁਣ ਫਸਲ ਹੈ ਕਣਕ ਦੀ, ਉਹ ਕਾਫੀ ਜਿਹੜੀਆਂ ਅਰਲੀ ਆਪਾਂ ਕਹਿ ਸਕਦੇ ਨੇ ਸੋਇੰਗਸ ਹੈਗੀਆਂ ਨੇ, ਉਹ ਤਾਂ ਆਲਮੋਸਟ ਮੈਚਿਓਰ ਹੈ ਕ੍ਰੋਪਸ, ਉਹਦਾ ਖਾਸ ਧਿਆਨ ਰੱਖਣਾ ਚਾਹੀਦਾ। ਬਾਕੀ ਜਿਵੇਂ ਹੁਣ ਟੈਂਪਰੇਚਰ ਵਧੇਗਾ, ਉਹਦੇ ਨਾਲ ਜੇ ਕੋਈ ਹੋਰ ਵੀ ਜਿਵੇਂ ਤੇਲੇ ਦਾ ਅਸਰ ਹੁੰਦਾ ਤਾਂ ਉਹਦੇ ਹਿਸਾਬ ਨਾਲ ਜਿਹੜੇ ਕਿਸਾਨ ਵੀਰ ਹੈ ਉਹ ਆਪਣਾ ਮਤਲਬ ਜਿਹੜੀ ਅਸੀਂ ਐਡਵਾਈਜ਼ਰੀ ਇਸ਼ੂ ਕਰਦੇ ਹਾਂ, ਉਹਦੇ ਹਿਸਾਬ ਨਾਲ ਆਪਣੇ ਜਿਹੜੀ ਫਸਲ ਆ ਉਹਦਾ ਨਿਰੀਖਣ ਕਰਦੇ ਰਹਿਣ।
ਕੋਈ ਰਿਕਾਰਡ ਜਾਂ ਕੋਈ ਅਲਰਟ ਜੀ?
ਆ ਕੋਈ ਇਸ ਤਰ੍ਹਾਂ ਦਾ ਸਾਡੇ ਕੋਲ ਕੋਈ ਖਾਸ ਰਿਕਾਰਡ ਜਾਂ ਅਲਰਟ ਨਹੀਂ ਹੈ, ਕਿਉਂਕਿ ਆਈਐਮਡੀ ਵੱਲੋਂ ਸਾਨੂੰ ਕੋਈ ਯੈਲੋ ਰੈੱਡ ਅਲਰਟ ਨਹੀਂ ਜਾਰੀ ਕੀਤਾ ਗਿਆ। ਇਸੇ ਤਰ੍ਹਾਂ ਹੀ ਕਹਿ ਰਿਹਾ ਕਿ ਸਿਸਟਮ ਜਿਹੜਾ ਇੰਨਾ ਜ਼ਿਆਦਾ ਸਟਰੋਂਗ ਨਹੀਂ ਹੈ, ਲਾਈਟ ਸਿਸਟਮ ਜਿਹੜਾ ਮੂਵ ਕਰ ਰਿਹਾ, ਪਰ ਉਹਦਾ ਇਫੈਕਟ ਜ਼ਰੂਰ ਆਏਗਾ।
ਕਿਹਾ ਜਾ ਸਕਦਾ ਕਿ ਮੌਸਮ ਦੇ ਵਿੱਚ ਬਦਲਾਅ ਹੋਊਗਾ, ਅਗਲੀ ਗਰਮੀ ਦੀ ਰੁੱਤ ਸਟਾਰਟ ਹੋਊਗੀ?
ਆਹ ਦੇਖੋ, ਹਲੇ ਤਾਂ ਜਿਸ ਤਰ੍ਹਾਂ ਇੱਕ ਵਾਰੀ ਟੈਂਪਰੇਚਰਸ ਫਾਲ ਕਰਨਗੇ, ਕਿਉਂਕਿ ਵੈਸਟਰਨ ਡਿਸਟਰਬੈਂਸ ਦੇ ਨਾਲ ਜਿਹੜੀ ਬਾਰਿਸ਼ ਜਾਂ ਜਿਵੇਂ ਬੱਦਲਵਾਈ ਆ, ਉਹਦੇ ਨਾਲ ਦਿਨ ਦੇ ਤਾਪਮਾਨ ਜਿਹੜੇ ਆ ਫਾਲ ਕਰਨਗੇ, ਬਟ ਉਸ ਤੋਂ ਬਾਅਦ ਜਦੋਂ ਪਾਸ ਔਨ ਹੋ ਜਾਏਗਾ ਵੈਸਟਰਨ ਡਿਸਟਰਬੈਂਸ, ਤਾਂ ਫਿਰ ਜਿਹੜਾ ਮੌਸਮ ਹੈ ਇੱਕ ਵਾਰੀ ਸਾਨੂੰ ਸਾਫ਼ ਨਜ਼ਰ ਆਏਗਾ।